ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਤੇ ਜੋ ਟਾਈਮ ਹੈ ਸ਼ਾਮ ਦਾ ਜੀ, ਚਾਰ ਵੱਜ ਚੁੱਕੇ ਨੇ ਤੇ ਤੁਹਾਨੂੰ ਪਤਾ ਹੀ ਹੈ ਆਪਣੇ ਝੋਨੇ ਦਾ ਕੰਮ ਚੱਲੀ ਜਾਂਦਾ। ਤਿੰਨ ਦਿਨ ਹੋ ਗਏ ਨੇ ਅੱਜ ਤੇ ਥੱਕੇ ਹਾਰੇ ਪਿਆ। ਹੁਣ ਅੱਜ ਥੋੜ੍ਹਾ ਜਿਹਾ ਹੁਣ ਅਸੀਂ ਦੁਪਹਿਰ ਤੋਂ ਬਾਅਦ ਲੱਗੇ ਨਹੀਂ ਕੰਮ ਤੇ ਦਵਾਈ ਸਿੱਟਣ ਲਾਤਾ ਜੀ ਚਾਚੇ ਜੀ ਨੂੰ ਜਿਹੜੇ ਦਿਹਾੜੀ ਆਏ ਹੋਏ ਨੇ। ਤੇ ਬਹੁਤ ਥੁੜ ਗਈ ਸਾਡੇ ਕੋਲੇ ਦੋ ਕਿੱਲਿਆਂ ਦੀ। ਜੇ ਸਾਡਾ ਜਿਹੜੇ ਵੀਵਰ ਦੇਖਣ ਵਾਲੇ ਨੇ ਵੀਰ, ਕਿਸੇ ਕੋਲੇ ਮੁਸਲ ਵਗੈਰਾ ਹੈਗੀ ਆ ਤਾਂ ਸਾਨੂੰ ਦੇ ਦਿਓ ਤੇ ਅਸੀਂ ਲਾ ਲਾਂਗੇ। ਤੁਹਾਡੇ ਧੰਨਵਾਦੀ ਹੋਵਾਂਗੇ ਇੰਨੀ ਕੁ ਹੈਲਪ ਵਾਸਤੇ। ਊਂ ਤਾਂ ਅਸੀਂ ਇਹ ਗੇਤੇ ਵਾਲਿਆਂ ਕਿਉਂ ਬਈ ਇਹ ਤਾਂ ਲਾਉਣ ਹੀ ਲੱਗੇ ਨੇ ਕਿ ਯਾਰ ਫੇਰ ਵੀ ਦੂਜੇ ਜ਼ਿਲ੍ਹਿਆਂ 'ਚ ਲੱਗਦੀ ਹੈ। ਜੇ ਕਿਤੇ ਵੀ ਮੁਸਲ ਹੋਵੇ ਜਾਂ ਹੋਵੇ ਪੀ ਆਰ ਕਿਸਮ ਜਾਂ ਕੋਈ ਹੋਰ ਕੋਈ ਵੀ ਕਿਸਮ ਆ ਜਿਹੜੀ ਲੱਗਦੀ ਹੈ ਗੇਤੀ, ਤੇ ਸਾਨੂੰ ਦੱਸਿਓ, ਅਸੀਂ ਲੈ ਜਾਂਗੇ। ਤੁਹਾਡੇ ਧੰਨਵਾਦੀ ਹੋਵਾਂਗੇ ਕੰਮ ਜੇ ਤੁਸੀਂ ਸਾਡਾ ਕਰੋਗੇ। ਤੇ ਜੋ ਟਾਈਮ ਆ ਸ਼ਾਮ ਦਾ ਹੋ ਚੁੱਕਿਆ, ਤੁਹਾਨੂੰ ਦੱਸਿਆ। ਤੇ ਚਾਚੇ ਹੋਰੀ ਸਿੱਟ ਰਹੇ ਨੇ ਦਵਾਈ ਤੇ ਆ ਗਏ ਨੇ। ਡਿੱਗ ਪਈ ਚਾਚਾ ਉਰੇ?
ਬਸ ਜੀ, ਹੋਰ ਨਹੀਂ ਸਿੱਟਦੇ ਦਵਾਈ।
ਬਸ ਹੁਣ ਕੀ ਕਰੀਏ?
ਇਹ ਸਿੱਟਾਂਗੇ ਹੁਣ।
ਚਲ।
ਜੋਤ ਕਰ ਰਿਹਾ ਗੱਲਾਂ।
ਰੇਤ ਮਾਰੀਏ।
ਇਹ ਚ ਸਿੱਟਦੇ ਨੇ ਆ ਪਟੇ ਜੀ। ਰੇਹ ਵਾਲਾ ਕਮਰਾ ਜਦੋਂ ਖੋਲਦੇ ਹਾਂ, ਬਹੁਤ ਜ਼ਿਆਦਾ ਪੜਦਾ ਬਣੀ ਹੁੰਦੀ ਹੈ, ਕਿਉਂ ਇਹ ਚਾਰੇ ਪਾਸੇ ਬੰਦ ਹੈਗਾ ਤੇ ਰੇਹ ਦੀ ਪੜਦਾ ਬਹੁਤ ਬਣ ਜਾਂਦੀ ਹੈ। ਤੇ ਲਾਗੇ ਨੇ ਚੋਬਰ ਝੋਨੇ 'ਚ ਰੇਹ ਸਿੱਟਣ ਤੇ ਬੋਰੀ ਖੋਲ ਕੇ ਇੱਥੇ ਝੋਲੇ ਭਰ ਕੇ ਲੈ ਜਾਣਗੇ, ਕਿਉਂ ਇੱਥੇ ਆਪਣਾ ਨੇੜੇ ਹੀ ਆ ਗਿਆ ਪਟਾ ਸਾਰਾ, ਇੱਥੋਂ ਹੀ ਲੈ ਜਾਣਗੇ। ਫੇਰ ਵੱਢ ਕੇ ਲਿਆਵਾਂਗੇ ਆਪਾਂ ਕੱਖ। ਤੇ ਉਧਰ ਤੁਹਾਨੂੰ ਦੱਸ ਦਈਏ ਕਿ ਗ੍ਰਾਮ ਸੇਵਕ ਮੱਚ ਗਿਆ ਆਪਣਾ ਟਰਾਂਸਫਾਰਮ, ਉਹ ਵੀ ਲਿਆਏ। ਆਪਣਾ ਮੱਚ ਗਿਆ ਟਰਾਂਸਫਾਰਮ, ਉਹ ਵੀ ਲਿਆਏ। ਤੇ ਟਰਾਂਸਫਾਰਮ ਮੱਚਣ ਕਾਰਨ ਚੱਲ ਆਪਣੇ ਉੱਥੇ ਮੇਰੇ ਦੋਸਤ ਜਿਹੜਾ ਜੈਬ ਸਿੰਘ ਆਉਂਦਾ ਮੇਰੇ ਨਾਲ ਵੀਡੀਓ 'ਚ, ਉਹਦੀ ਮੋਟਰ ਛੱਡ ਕੇ ਮੈਂ ਡੰਗ ਸਾਰ ਲਿਆ। ਵਾਹਣ ਤਾਂ ਭਰ ਗਿਆ ਜੀ, ਦੱਸਿਆ ਤੁਹਾਨੂੰ ਕਿ ਪਾਉ ਥੁੜ ਗਈ। ਹੁਣ ਪਾਉ ਥੁੜਨ ਦਾ ਸਾਨੂੰ ਉਹਦੇ ਕਰਕੇ ਵੀ ਅਸੀਂ ਬੁੜੀਆਂ ਨੂੰ ਕਿਹੜਾ ਜਵਾਬ ਦਿੱਤਾ ਜਿਹੜੀਆਂ ਲੇਬਰ ਵਾਲੀਆਂ ਨੇ, ਵੀ ਚੱਲ ਜੋ ਸਾਨੂੰ ਮਿਲ ਗਈ ਤੁਹਾਨੂੰ ਸੱਦ ਲਾਂਗੇ ਅਸੀਂ। ਉਹ ਹੋਰ ਦੇ ਲਾਉਣ ਲੱਗ ਗਏ ਕਿਸੇ ਦੇ। ਤੇ ਹੁਣ ਉਹ ਟਰਾਂਸਫਾਰਮ ਆ ਗਿਆ ਤੇ ਜਿਹਦੇ ਨਾਲ ਮੇਰਾ ਸਾਂਝਾ ਹੈਗਾ, ਉਹ ਖੇਤ ਸਾਂਝਾ ਦੋ ਘਰਾਂ ਟਰਾਂਸਫਾਰਮ। ਤੇ ਹੁਣ ਧਰਦੇ ਆ ਜਾ ਕੇ, ਤੇ ਇਹਨਾਂ ਨੂੰ ਆਖਿਆ ਮੈਂ ਤੁਸੀਂ ਰੇਹ ਸਿੱਟੋ ਤੇ ਟਰਾਂਸਫਾਰਮ ਮੈਂ ਧਰਾ ਕੇ ਆਉਣਾ, ਕਿਉਂ ਉੱਥੇ ਲਾਸ ਲੂਸ ਖਿੱਚਣੀ ਹੁੰਦੀ ਹੈ। ਜਿਹੜਾ ਟਰਾਂਸਫਾਰਮ ਧਰਨ ਵਾਲਾ ਲਾਉਣ ਦਾ ਤੇ ਧਰਨ ਦਾ ਉਹਨੇ ਹਜ਼ਾਰ ਰੁਪਈਆ ਲਿੱਤਾ ਹੈ ਪੂਰਾ। ਤੇ ਇੱਥੋਂ ਅਸੀਂ ਮੋਟਰਸਾਈਕਲ ਵਾਲੀ ਰੇਹੜੀ 'ਚ ਨੌ ਸੌ ਰੁਪਈਏ 'ਚ ਬਰਨਾਲੇ ਭੇਜ ਦਿੱਤਾ ਸੀਗਾ ਉਹ ਟਰਾਂਸਫਾਰਮ, ਤੇ ਉੱਥੋਂ ਜੇਈ ਸਾਹਿਬ ਨੇ ਨਵਾਂ ਲੈ ਕੇ ਬਦਲ ਕੇ ਦੇ ਦਿੱਤਾ। ਕੰਮ ਸੌਖੇ ਹੋ ਗਏ ਨੇ ਬਈ, ਪਹਿਲਾਂ ਨਾਲੋਂ ਫਰਕ ਤਾਂ ਹੈਗਾ। ਤੇ ਹੁਣ ਚਲੋ ਆਪਾਂ ਜਾ ਕੇ ਧਰਾ ਦਾਂਗੇ। ਅਤੇ ਇਹਨਾਂ ਨੂੰ ਜੋਤ ਹੋਰਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਦਾਣਾ ਦਾਣਾ ਲਾਓ ਰੇਹ ਦਾ ਝੋਨੇ ਨੂੰ, ਕਿਉਂ ਉੱਠ ਖੜੂਗਾ। ਜਿਹੜਾ ਯੂਰੀਆ ਹੁੰਦਾ ਇਹ 'ਚ ਨਾਈਟ੍ਰੋਜਨ ਹੁੰਦੀ ਹੈ, ਯੂਰੀਆ ਹੁੰਦਾ ਹੀ ਨਾਈਟ੍ਰੋਜਨ ਹੈ ਛਿਆਲੀ ਪਰਸੈਂਟ। ਅਤੇ ਇਹਦੇ ਨਾਲ ਜਦੋਂ ਪਾਣੀ ਠੰਡਾ ਹੋ ਗਿਆ ਅਤੇ ਝੋਨੇ ਨੇ ਆਟੋਮੈਟਿਕ ਹੀ ਜਿਹੜੇ ਡੱਕੇ ਨੇ, ਡਾਲ ਨੇ, ਝੋਨਾ ਲੱਗਿਆ ਹੋਇਆ ਸਾਰੇ ਚੱਲ ਪੈਣਗੇ। ਚਲੋ ਫਿਰ ਸਪੀਡ ਫੜ ਲੂਗਾ ਝੋਨਾ। ਅਤੇ ਦਵਿੰਦਰ ਨੂੰ ਆਖਿਆ ਤੀ ਮੈਂ ਕਿਹਾ ਮੇਰਾ ਰੰਗ ਬਹੁਤ, ਚਲੋ ਭਾਵੇਂ ਉਮਰ ਵੱਡੀ ਹੈ, ਚਲ ਆਪਾਂ ਕਹਿੰਦੇ ਪੈਂਤੀ ਛੱਤੀ ਸਾਲ ਦੀ ਹੋ ਗਈ, ਬੱਚੇ ਨਾਲ ਗੱਲਾਂ ਕਰ ਲੈਣਾ। ਮੈਂ ਕਾਲਾ ਬਹੁਤ ਹੋ ਗਿਆ, ਕਿਉਂ ਦਾੜ੍ਹੀ ਦੂੜੀ ਕਟਾਈ ਗਈ ਆ, ਚਿੱਟੀ ਸਾਰੀ ਦਿਖੀ ਜਾਂਦੀ ਹੈ, ਰੰਗ ਕਲਫ ਵਗੈਰਾ ਨਹੀਂ ਕਰਾਇਆ। ਕੰਮ ਇੰਨਾ ਜ਼ਿਆਦਾ ਬਈ, ਸਵੇਰੇ ਤਿੰਨ ਵਜੇ ਢਾਈ ਵਜੇ ਉੱਠਦੇ, ਰਾਤ ਮੈਂ ਬਾਰਾਂ ਵਜੇ ਦਾ ਖੇਤ, ਮਤਲਬ ਕਿ ਸਾਰੀ ਰਾਤ ਲਾਈਟ ਚੱਲਦੀ ਸੀ ਅਤੇ ਕੱਦੂ ਕਰਨਾ ਸੀ ਸਵੇਰੇ। ਚਲੋ ਫਿਰ ਕਿਉਂ ਆਪਦਾ ਮੈਂ ਖੜ੍ਹ ਗਈ ਸੀ, ਟਰਾਂਸਫਾਰਮ ਮੱਚ ਗਿਆ ਸੀ, ਫਿਰ ਬਗਾਨੀ ਮੋਟਰ ਪੁੱਛੀ ਗੌਰ ਰੱਖਣੀ ਪੈਂਦੀ ਹੈ ਨਾ। ਅਤੇ ਚਲੋ ਜੋਤ ਨੂੰ ਅੱਜ ਮੈਂ ਆਖਿਆ, ਮੈਂ ਭਾਈ ਤੇਰਾ ਵੀ ਰੰਗ ਪੁੱਤ ਕਾਲਾ ਹੋਈ ਜਾਂਦਾ। ਮੈਂ ਜਦੋਂ ਪੰਦਰਾਂ ਸੋਲਾਂ ਸਾਲ ਦਾ ਮੈਂ ਸੀ, ਮੇਰਾ ਰੰਗ ਵੀ ਗੋਰਾ ਸੀ, ਮੈਂ ਖੇਤੀ 'ਚ ਲੱਗਿਆ। ਧੁੱਪਾਂ 'ਚ ਫਿਰਦੇ ਜੱਟਾਂ ਦੇ ਪੁੱਤ ਬਈ ਪਰੌਂਠੇ ਵਾਂਗੂ ਰੜ ਜਾਂਦੇ ਨੇ, ਕਾਲੇ ਹੋ ਜਾਂਦੇ ਨੇ। ਅਸੀਂ ਜੋਤ ਨੂੰ ਆਖਿਆ, ਮੈਂ ਆਪਦੀ ਕੇਅਰ ਰੱਖਿਆ ਕਰ, ਕੋਈ ਨਾ ਜਿੰਨਾ ਕੁ ਹੁੰਦਾ ਉਨਾ ਕਰ ਲਿਆ ਕੰਮ। ਚੱਲ ਛੁੱਟੀਆਂ ਛੁੱਟੀਆਂ ਨੇ ਜੀ, ਇੰਨੇ ਤਾਂ ਫਿਰ ਸਕੂਲ ਜਾਣ ਲੱਗ ਜਾਣੇ ਨੇ ਅਤੇ ਫਿਰ ਇਹਨੂੰ ਪੜ੍ਹਾਈ 'ਚ ਰੱਖਣਾ। ਜੇ ਜੀ ਹੁਣ ਗੱਭਰੂ ਪੁੱਤ ਨੂੰ ਵਿਹਲਾ ਛੱਡ ਕੇ ਆਪਾਂ ਕਹਿੰਦੇ ਚੱਲ ਕੋਈ ਨਾ ਆਪ ਕਰ ਲੈਂਦੇ ਹਾਂ, ਨਾਲੇ ਤਾਂ ਕੰਮ ਵੱਧ ਹੋ ਜਾਂਦਾ ਫਿਰ, ਨਾਲੇ ਜਵਾਕ ਵਿਹਲਾ ਸੌ ਗਲਤ ਕੰਮਾਂ 'ਚ ਵੜਦਾ। ਜੇ ਪਿਓ ਨਾਲ ਕੰਮ ਕਰਾਊ, ਨਾਲੇ ਰਾਖੀ 'ਚ ਰਹੂ ਬੱਚਾ, ਸਿਆਣਾ ਬਣ ਕੇ ਰਹੂਗਾ, ਨਾਲੇ ਕੰਮ ਦੀ ਹੈਲਪ ਕਰਾਊਗਾ ਅਤੇ ਨਾਲੇ ਜ਼ਿੰਦਗੀ ਦਾ ਤਜਰਬੇ ਸਿੱਖੂਗਾ। ਸਭ ਤੋਂ ਵੱਡੀ ਗੱਲ ਜ਼ਿੰਦਗੀ ਦੇ ਤਜਰਬੇ ਨੇ, ਜੋ ਮਾਂ ਪਿਓ ਨਾਲ ਰਹਿ ਕੇ ਵੱਧ ਆਉਂਦੇ ਨੇ। ਜਿਹੜੇ ਲੋਕ ਹੁੰਦੇ ਨੇ ਉਹ ਹੋਰ ਗੱਲਾਂ ਸਿਖਾਉਣ ਵਾਸਤੇ ਹੁੰਦੇ ਨੇ ਪੁੱਠੀਆਂ। ਮਾਂ ਪਿਓ ਹੀ ਸਿੱਧੇ ਰਾਹ ਪਾ ਸਕਦਾ ਆਪਣੇ ਬੱਚੇ ਨੂੰ, ਭਾਵੇਂ ਮਾਂ ਪਿਓ ਲੱਖ ਮਾੜਾ, ਉਹ ਵੀ ਆਪਣੇ ਬੱਚੇ ਨੂੰ ਸਿੱਧੇ ਰਾਹ ਪਾਉਣਾ ਚਾਹੂਗਾ ਜੀ। ਅਤੇ ਚਲੋ ਬੱਚੇ ਨੇ ਹੌਲੀ ਹੌਲੀ ਪੜ੍ਹ ਲਿਖ ਕੇ ਹੁਣ ਪਲੱਸ ਵਨ 'ਚ ਹੋਇਆ, ਇਹਨੂੰ ਪਲੱਸ ਵਨ 'ਚ ਅਤੇ ਪਲੱਸ ਟੂ 'ਚ ਇਹਦੀ ਸੋਚ ਬਦਲੂਗੀ ਅਤੇ ਨਾਲੇ ਵੀ ਮੈਂ ਕੀ ਕਿਹੜੇ ਰਾਹ ਪੈਣਾ, ਵੀ ਕੀ ਬਣਨਾ। ਅਤੇ ਹੁਣ ਤਾਂ ਇਹ ਕਹਿ ਦਿੰਦਾ ਡੈਡੀ ਮੈਂ ਮੈਂ ਦੱਖ ਮੈਨੂੰ ਮੇਰਾ ਸ਼ੌਂਕ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪੁਲਿਸ 'ਚ ਭਰਤੀ ਕਰਾਉਣਾ ਇਹਨੂੰ, ਪਰ ਇਹ ਕਹਿੰਦਾ ਡੈਡੀ ਮੈਂ ਡਾਕਟਰ ਬਣਨਾ। ਇਹਨਾਂ ਦਾ ਆਪਣਾ ਮੱਝਾਂ ਵਾਲਾ ਪਸ਼ੂਆਂ ਵਾਲਾ ਡਾਕਟਰ ਕਹਿ ਦਿੰਦੇ ਆਪਾਂ ਪੰਜਾਬੀ 'ਚ। ਮੈਨੂੰ ਅੰਗਰੇਜ਼ੀ 'ਚ ਗੱਲਾਂ ਜਿਹੀਆਂ ਘੱਟ ਹੀ ਕਰਨੀਆਂ ਆਉਂਦੀਆਂ ਨੇ ਬਾਈ, ਪੰਜਾਬੀ ਵੱਧ ਆਉਂਦੀ ਹੈ, ਕਿਉਂ ਪਿੰਡ ਨਾਲ ਜੁੜਿਆ ਅਤੇ ਜਿਹੜਾ ਪਹਿਲੇ ਦਿਨੋਂ ਸੁਭਾਅ ਹੀ ਪੰਜਾਬੀ ਦਾ, ਕੀ ਕਹਿਣਾ ਕੋਈ ਇੱਕ ਅੱਧਾ ਅੱਖਰ ਅੰਗਰੇਜ਼ੀ ਦਾ ਬੋਲਿਆ ਜਾਂ ਵਿੱਚ ਨਹੀਂ, ਆਪਾਂ ਤੋਂ ਨਹੀਂ ਬੋਲਿਆ ਜਾਂਦਾ, ਆਪਾਂ ਤਾਂ ਪਿਓਰ ਪੰਜਾਬੀ ਹਾਂ।
ਤੇ ਚਲੋ ਹੁਣ ਇਹਨਾਂ ਨੇ ਭਰ ਲੈਣੇ ਰੇਹ ਦੇ ਝੋਲੇ, ਸਿੱਟਦੇ ਰੇਹ। ਵਾਹਿਗੁਰੂ ਕਿਰਪਾ ਰੱਖੇ। ਪਹਿਲਾਂ ਰੇਹ ਲਾ ਰਹੇ ਹਾਂ ਝੋਨੇ ਨੂੰ ਅੱਜ, ਤੇ ਕੱਲ੍ਹ ਨੂੰ ਮੈਂ ਜਿਹੜੀ ਜੀਰੀ ਬੀਜੀ ਹੋਈ ਆ, ਉਹ 'ਚ ਹੋ ਗਏ ਕੱਖ। ਕੱਖਾਂ ਦੀ ਸਾਨੂੰ ਟੈਨਸ਼ਨ ਕੋਈ ਨਹੀਂ ਵੀ ਕਿਉਂ ਹੋ ਗਏ, ਉਹ ਕਿਵੇਂ ਕੱਢਾਂਗੇ, ਕਿਉਂ ਮਸ਼ੀਨਾਂ ਆ ਗਈਆਂ ਸਪਰੇਅ ਕਰਨ ਵਾਲੀਆਂ ਹੀ, ਦਵਾਈਆਂ ਆ ਗਈਆਂ ਬਈ ਚੰਗੀਆਂ। ਕੇਰਾਂ ਦਵਾਈ ਮਾਰ, ਕੰਮ ਫਤਿਹ। ਪੰਜ ਦਿਨਾਂ 'ਚ ਕੱਖ ਸੁੱਕ ਜਾਂਦੇ ਨੇ ਚਾਰ 'ਚ। ਫਿਰ ਉਹ ਦੁਬਾਰਾ ਆਪਣੇ ਰੇਹ ਫੇਰ ਸਿੱਟਣ ਲੱਗ ਜਾ। ਜਿੱਥੇ ਜੀਰੀ ਸਿੱਧੀ ਆ ਉੱਥੇ ਡਾਲ ਲਾ ਦੇ। ਬੀਜੀ ਜੀਰੀ ਦਾ ਕੰਮ ਵੀ ਸੌਖਾ ਹੀ ਆ, ਬਾਹਲਾ ਕੋਈ ਔਖਾ ਨਹੀਂ ਹੈਗਾ। ਰੇਹ ਸਿੱਟਦੇ ਨੇ, ਮਾੜੀ ਜਿਹੀ ਝਲਕੀ ਲੈਂਦੇ ਉਹਨਾਂ ਨੇ ਆਪਾਂ, ਫੇਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ, ਦੂਰੀ ਵਾਰ ਜੁੜਦੇ ਹਾਂ। ਬਣੇ ਰਹੋ ਬਲੌਗ ਨਾਲ। ਜਿਹੜੇ ਨਵੇਂ ਵੀਰ ਜੁੜੇ ਨੇ, ਭੈਣਾਂ ਜੁੜੀਆਂ ਨੇ, ਬੱਚੇ ਜੁੜੇ ਨੇ, ਬਜ਼ੁਰਗ ਜੁੜੇ ਨੇ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਗਲਾ ਖਰਾਬ ਹੈ, ਇਹਦੇ ਬਾਰੇ ਮੈਨੂੰ ਦਿਓ ਮਾਫੀ। ਬਣੇ ਰਹੋ ਬਲੌਗ ਨਾਲ, ਧੰਨਵਾਦ ਜੀ, ਮਿਲਦੇ ਹਾਂ ਜੀ। ਸਿੱਟਣ ਜਾ ਰਹੇ ਨੇ, ਦੋ ਬੱਚੇ ਨੇ ਨਾਲ, ਤਾਂ ਲਾਊਗਾ ਇਹਨਾਂ ਨੂੰ ਸਿੱਟਣ। ਤੇ ਜੋਤਰਾ ਜਾਣਦਾ, ਸਿੱਖਿਆ ਹੋਇਆ। ਤੇ ਆਹ ਮੁੰਡਾ ਨਵਾਂ ਆਪਣੇ ਪਹਿਲਾਂ ਕੰਮ ਤੇ ਆਉਂਦਾ ਗਾ। ਇਹ ਕਹਿੰਦਾ ਚਾਚਾ ਮੈਂ ਕਿਤੇ ਸਿੱਟਿਆ ਨਹੀਂ। ਚਲੋ ਨਵੇਂ ਬਲਦ ਜੁੜ ਰਹੇ ਨੇ ਬਾਈ, ਸਿੱਖ ਜਾਣਗੇ। ਉਹ ਆਪਣਾ ਬੀਜਿਆ ਝੋਨਾ, ਉਹ ਸਫੈਦਾਂ ਤੱਕ ਆ ਗਿਆ ਇੱਧਰ, ਤੇ ਆਹ ਪਟਾ ਆਪਾਂ ਲਾਤਾ, ਤੇ ਕੁਛ ਉੱਧਰ ਲਾਤਾ, ਕੁਛ ਬੀਜਤਾ, ਤੇ ਕੁਛ ਆਪਣਾ ਤੁਹਾਨੂੰ ਪਤਾ ਹੀ ਹੈ ਖੜਾ ਗਾ ਮੱਕੀ ਮੁੱਕੀ ਵਾਲਾ ਵਾਹਣ ਛੇ ਕਿੱਲੇ। ਹੌਲੀ ਹੌਲੀ ਕਰਕੇ ਸਾਰਾ ਲਾਈ ਜਾਵਾਂਗੇ। ਤੇ ਕਿਹੜਾ ਦਾ ਕਮਲਾ ਜਿਹਾ ਹੋਗਾ, ਝੋਨਾ ਲੱਗਿਆ ਹੋਇਆ। ਜਿਉਂ ਜਿਉਂ ਦੋ ਚਾਰ ਦਿਨਾਂ ਚ ਇਹਨੂੰ ਰੇਹ ਲੱਗੂਗਾ ਤੇ ਇਹਨੇ ਸਪੀਡ ਫੜ ਲੈਣੀ ਹੈ ਫਿਰ। ਤੇ ਦਿਖਾਉਂਦੇ ਰਹਾਂਗੇ ਤੁਹਾਨੂੰ ਟਾਈਮ ਟਾਈਮ ਤੇ। ਚਲੋ ਮਿਲਦੇ ਹਾਂ ਜੀ। ਤੁਹਾਨੂੰ ਦੱਸਿਆ ਸੀ ਮੈਂ ਵੀ ਟਰਾਂਸਫਾਰਮ ਮੱਚ ਗਿਆ, ਟਰਾਂਸਫਾਰਮ ਲਿਆਂਦਾ, ਰਾਮ ਆ ਗਿਆ ਧਰਨ ਆਪਣੇ। ਤੇ ਟਰਾਂਸਫਾਰਮ ਆ ਗਿਆ। ਕਿਉਂ ਰਾਮ, ਕਿਵੇਂ ਗੱਲਬਾਤ?
ਠੀਕ ਹੈ ਜੀ। ਵਧੀਆ ਲੋਟ ਹੈ।
ਠੀਕ ਹੈ। ਤੇ ਤੁਹਾਨੂੰ ਦੱਸਿਆ ਸੀ ਪਾਵਰ ਆਪਣੀ ਥੁੜ ਗਈ ਹੈ ਬਾਈ, ਤੇ ਆਹ ਬਾਹਰ ਰਹਿ ਗਿਆ ਆਪਣਾ ਲਾਉਣ ਵਾਲਾ। ਦੋ ਕਿੱਲਿਆਂ ਦੀ ਫੱਕ ਜਿਹਦੇ ਕੋਲੇ ਹੋਈ ਆ, ਜਰੂਰ ਮੈਸੇਜ ਕਰ ਦਿਓ, ਕੋਈ ਮਰਜ਼ੀ ਹੋਵੇ, ਜੇ ਬਾਸਪਤੀ ਹੋਵੇ ਤਾਂ ਵੀ ਚੱਲ ਜਾਊ। ਇੱਕ ਵਾਰੀ ਫੇਰ ਕਹਿਣਾ ਮੈਂ, ਤੇ ਆਪਾਂ ਲੈ ਜਾਂਗੇ ਆ ਕੇ। ਇੱਧਰ ਆ ਗਿਆ ਤਾਰ। ਕਿਵੇਂ ਤਾਰ?
ਠੀਕ ਹੈ ਜੀ।
ਰਾਮ ਆ ਬਾਈ ਪੰਧੇਰ ਪਿੰਡ ਤੋਂ। ਜੇ ਕਿਸੇ ਨੇ ਨੇੜੇ ਕੋਈ ਲਾਈਨਾਂ ਦਾ ਕੰਮ ਕਰਾਉਣਾ ਜਾਂ ਐਲ ਟੀ ਦਾ ਕੰਮ ਹੈ, ਲਾਈਨ ਦਾ ਵੱਡੀ ਦਾ ਗਿਆਰਾਂ ਹਜ਼ਾਰ ਦਾ, ਟਰਾਂਸਫਾਰਮ ਲਹਾਉਣਾ ਧਰਾਉਣਾ ਗਾ, ਤੇ ਰਾਮ ਨਾਲ ਸੰਪਰਕ ਕਰ ਸਕਦਾ। ਰਾਮ, ਨੰਬਰ ਬੋਲ ਦੇ ਤੇਰਾ।
ਅਠੱਤਰ ਤਿੰਨ ਚੁਹੱਤਰ ਜੀ।
ਹਾਂ।
ਅਠਵੰਜਾ ਦੋ ਸੌ ਬਾਨਵੇਂ।
ਇਹ ਨਾਲ ਸੰਪਰਕ ਕਰ ਸਕਦੇ ਹੋ ਬਾਈ, ਤੇ ਆਊਗਾ ਕੰਮ ਇਹ ਪੰਦਰਾਂ ਵੀਹ ਕਿਲੋਮੀਟਰ ਦੇ ਏਰੀਏ 'ਚ ਕੋਈ ਮਰਜ਼ੀ ਕਰਾ ਸਕਦਾ। ਤੇ ਪੁਰਾਣਾ ਬੰਦਾ, ਕੰਮ ਤਜਰਬੇਕਾਰ ਹੈ, ਵਧੀਆ ਜਾਣਦਾ। ਸਾਰਾ ਸਮਾਨ ਇਹਦੇ ਕੋਲ ਆਪਦਾ ਹੁੰਦਾ, ਚੈਨ ਚੂਨ ਕਾਪੀਆਂ।
ਹਾਂਜੀ, ਅੱਜ ਆਹ ਜੀਰੀ ਲਾਈ ਆਪਾਂ ਨੇ, ਅੱਜ ਹੀ ਇਹਦੇ ਵਿੱਚ ਯੂਰੀਆ ਸਿੱਟ ਦਾਂਗੇ। ਅੱਜ ਹੀ ਕੱਖਾਂ ਵਾਲੀ ਦਵਾਈ ਤਾਂ ਸਿੱਟਣੀ ਹੈ, ਕੋਈ ਬਾਹਲਾ ਨਹੀਂ ਭਰ ਕੇ ਸਿੱਟਣੀ ਹੈ, ਤੜਕੇ ਲੱਗ ਜੂ ਪਾਣੀ ਪਤਲਾ ਪਤਲਾ। ਸਾਡਾ ਅੱਜ ਤੁਹਾਨੂੰ ਦੱਸਿਆ ਵੀ ਟਰਾਂਸਫਾਰਮ ਮੱਚਿਆ ਹੋਇਆ, ਨਵਾਂ ਧਰ ਰਿਹਾਂਗੇ ਅੱਜ। ਤੇ ਚਲੋ ਚੱਲ ਪਊ ਮੋਟਰ। ਮੇਰੇ ਨਾਲ ਦਾ ਜਿਹੜਾ ਮੇਰਾ ਪਾਰਟਨਰ ਹੈ ਉਹ ਭਰ ਲੂਗਾ ਕੱਲ੍ਹ ਨੂੰ ਕੱਦੂ ਕਰ ਲੂ, ਉਹਦਾ ਅਸੀਂ ਛੱਡ ਲਾਂਗੇ ਦੋ ਘੰਟੇ। ਤੇ ਚਲੋ ਵਾਰੀ ਵੱਟੇ ਐਂ ਚੱਲੀ ਜਾਂਦਾ ਕੰਮ। ਤੇ ਅੱਜ ਆਹ ਤੁਹਾਨੂੰ ਦੱਸਿਆ ਵੀ ਅੱਜ ਹੀ ਲਾਈ, ਅੱਜ ਹੀ ਰੇਹ ਸਿੱਟੀ ਜਾਂਦੇ ਨੇ ਬੰਦੇ ਆਪਣੇ। ਕਿਉਂ ਬਤਰਾ, ਸਿੱਖ ਲੈ ਤੇਰੇ ਬਾਬੇ ਤੋਂ ਗੁਰ, ਲੈ ਲਾ ਗੁਰ ਤੇਰੇ ਬਾਬੇ ਤੋਂ।
ਲਿਆਉਂਦਾ ਹਾਂ, ਲੈ ਜਾ।
ਹਾਂ, ਫਿਰ ਉਹ ਲੈਣ ਗਿਆ ਨਿੱਕਾ। ਇਹ ਆ ਭਾਈ ਰਾਮ ਪੰਧੇਰ ਵਾਲਾ। ਕਿਵੇਂ ਬਾਈ? ਲੈ ਉਹਨੇ ਕੀ ਕਹਿਣਾ ਆਪਾਂ ਨੂੰ ਯਾਰ। ਨਾ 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 ਬਾਈ, ਕੋਈ ਨਹੀਂ ਬੋਲਦਾ। ਦੇਖ ਲੈ ਬਾਈ, ਹੁਣ ਆਹ ਜ਼ਮਾਨਾ ਆ ਗਿਆ ਆਹ ਚੀਜ਼ਾਂ ਦਾ। ਕਿਤੇ ਆਹ ਬਾਈ ਦਾ ਜ਼ਮਾਨਾ ਸੀਗਾ ਕੂਪਰ ਪੀਟਰ। ਅੱਜ ਕੱਲ ਬਾਈ ਲਿਬੜੇ ਹੁੰਦੇ ਕੱਪੜੇ ਤੇਰੇ ਨਾ। ਹੁਣ ਆਹ ਇੰਜਣ ਤੇ ਸਾਈਕਲ ਹੁੰਦਾ ਸੀ, ਹੁਣ ਆਹ ਇੰਜਣ ਤੇ ਆਹ ਤੇ ਬੋਰ ਕਰਦੇ ਇੰਜਣ ਦਾ ਫਲਾਣੇ ਦਾ ਉੱਥੇ ਹੀ ਕਰ ਦਿੰਦੇ। ਟਿੱਬਿਆਂ ਚ ਅੱਡੇ ਜਿਹੇ ਹਾਲੇ ਨੇ ਸਿਉਂਖ ਜਿਹੇ ਵਾਲੇ।
ਹੋਰ ਜਿਹੜਾ ਪੀਟਰ ਇੰਜਣ ਚੱਲੀ ਜਾਂਦਾ।
ਇਹ ਵੀ ਬਾਈ ਮਿਸਤਰੀ ਸੀ ਕੂਪਰ ਇੰਜਣ ਦੇ ਪੀਟਰਾਂ ਦਾ ਬਾਈ ਪੁਰਾਣਾ।
ਤੈਂ ਵੀ ਚਲਾਇਆ ਹੋਊ ਇੰਜਣ ਦਾ।
ਮੈਂ ਖੂਹੀਆਂ 'ਚ ਬਥੇਰੇ ਆਪ ਮੁੱਲ ਪਾਈਆਂ ਨੇ ਜੈਨ ਡੋਰੀਆ ਕੰਮ ਮੈਂ ਤਾਂ ਚਲਾਇਆ ਕਰੀ ਛੇ ਸੱਤ ਸਾਲ ਖੇਤੀ ਇੰਜਣਾਂ ਦੇ।
ਮੈਂ ਵੀ ਬਥੇਰਾ ਚਲਾਇਆ।
ਛੇ ਕੁ ਸਾਲ ਕਰੀ ਆ ਮੈਂ, ਬਾਹਲਾ ਟਾਈਮ ਨਹੀਂ।
ਕਰਾਉਣੀਆਂ ਕਰਕੇ ਕਣਕ ਬੀਜ ਦੇ ਦੋ ਕਿੱਲੇ ਜੇ ਭੈਣ ਨੇ ਦਿਨ ਰਾਤ ਹੀ ਚੱਲੀ ਜਾਂਦਾ।
ਮੈਂ ਦੋ ਹਜ਼ਾਰ ਦੋ ਤਿੰਨ ਚ ਲੱਗਿਆ ਸੀਗਾ ਤੇ ਸੱਤ ਅੱਠ ਤੱਕ ਅੱਠ ਤੱਕ ਚਲਾਇਆ, ਦੇਖ ਲੈ ਪੰਜ ਛੇ ਸਾਲ ਚਲਾਇਆ। ਰਾਤ ਬਾਰਾਂ ਵਜੇ ਦੀ ਇੱਕ ਵਜੇ ਦੀ ਖੜੀ ਤੀ ਲਾਈਟ ਤਕਰੀਬਨ। ਅਸੀਂ ਅੱਜ ਤੜਕੇ ਅੱਠ ਨੌਂ ਵਜੇ ਲਾਇਆ ਤੀ, ਪੰਜ ਛੇ ਵਜੇ ਦੇ ਮੋਟਰ ਚਲਾਤੀ। ਧੰਨਵਾਦ ਰਾਮ ਸਿੰਘ ਤੇਰਾ ਭਾਈ। ਤੇ ਚਲੋ ਸਾਡਾ ਕੰਮ ਸੁੱਧ ਚੱਲੇ ਹੁਣ। ਚਲੋ ਜੀ, ਹੁਣ ਮੋਟਰ ਦੇ ਹਿਸਾਬ ਨਾਲ ਮਿਲ ਗਿਆ ਇਹਨੂੰ ਵੱਡਾ ਟਰਾਂਸਫਾਰਮ ਮੋਟਰ ਨੂੰ, ਹੁਣ ਵਧੀਆ ਰਹੂ ਕੰਮ। ਕਿਉਂ ਦਵਿੰਦਰ, ਲੋਟਾ ਦਿੱਤਾ? ਧੋ ਲਾ ਮੂੰਹ, ਮਾਰ ਸਿੱਟੇ ਅੱਖਾਂ ਤੇ ਠੰਡੇ ਠੰਡੇ, ਮੂੰਹ ਧੋ ਲਾ ਠੰਡੇ ਠੰਡੇ ਪਾਣੀ ਨਾਲ। ਚਲੋ ਜੀ, ਅੱਜ ਦੇ ਬਲੌਗ ਚ ਇੰਨਾ ਹੀ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਨਾਲ। Thanks.